ਵੀ ਘਰੇ ਘਰੇ ਜਾਣਾ ਪੈਣਾ ਵਾ।
ਉਹ ਭੈਣ ਨੂੰ ਪਾਣੀ। ਓਏ, ਉਹ ਤੈਨੂੰ ਪਰਾ ਵੇਖ। ਨਹੀਂ।
ਕਮਲ ਫੜਿਓ, ਕੁਛ ਨਹੀਂ ਹੋਇਆ।
ਉਹਨੂੰ ਪਾਣੀ ਪੂਣੀ ਪਾਓ।
ਪਾਣੀ ਲਿਆ ਨਹੀਂ ਤੁਹਾਨੂੰ।
ਉਹ ਤੂੰ ਨਾ ਟੈਨਸ਼ਨ ਲੈ।
ਪਾਣੀ ਲਿਆ, ਫੜ ਕੇ ਜਾ। ਹਾਂਜੀ, ਰਾਜਵਿੰਦਰ ਕੌਰ।
ਤੇ ਝਗੜਾ ਹੋਇਆ ਜੀ, ਕੀ ਕਾਰਨ ਕੀ ਹੈ?
ਸਰ, ਬੱਚੀ ਦੇ ਕਾਰਨ ਹੋਇਆ, ਛੋਟੀ ਜਿਹੀ ਬੱਚੀ ਸੀਗੀ।
ਹੂੰ।
ਤੇ ਉਹ ਸਰ ਖੇਡਣ ਦੀ ਸੀ ਬਾਹਰ ਤੇ ਇਹ ਲੰਘਣ ਦੇ ਸੀਗੇ। ਇਹਨਾਂ ਦੇ ਨਾਲ ਵੀ ਉਹਨਾਂ ਦਾ ਬੇਟਾ ਛੋਟਾ ਜਿਹਾ ਹੈਗਾ ਸੀ ਤੇ ਉਹ ਬੱਚੀ ਨੇ ਰੇਤ ਫੜ ਕੇ ਤੇ ਉਹਨੇ ਮਾੜਾ ਜਿਹਾ ਹੀ ਹੈ, ਦੋ ਸਾਲਾਂ ਦੀ ਬੱਚੀ ਹੈ ਜੀ ਉਹ।
ਹੂੰ। ਹੂੰ। ਕਿੰਨੇ ਸਾਲ ਦੀ ਬੱਚੀ? ਹੂੰ।
ਤੇ ਐ ਮਾੜਾ ਜਿਹਾ ਕੀਤਾ ਸੀ ਉਹਨਾਂ ਨੇ ਤੇ ਦੇਬੂ ਨੇ ਬੜੀ ਗੰਦੀ ਉਹਨੂੰ ਉਹ ਬੱਚੀ ਨੂੰ ਗਾਲ ਕੱਢੀ ਆ ਤੇ ਕੁੜੀ ਨੇ ਸੁਣ ਲਿਆ ਸੀ ਉਹਨਾਂ ਨੇ।
ਹਾਂ।
ਤੇ ਕੁੜੀ ਕਹਿੰਦੀ ਵੀ ਅੰਕਲ, ਏਦਾਂ ਗਾਲ ਕੱਢੀ ਜੇ ਤੁਸੀਂ, ਉਹ ਤੇ ਛੋਟੀ ਜਿਹੀ ਬੱਚੀ ਜੇ, ਤੁਸੀਂ ਸਿਆਣੇ ਜੇ। ਤੇ ਉਹ ਫਿਰ ਉਹਦੇ ਵੀ ਗਲ ਪੈ ਗਿਆ ਜੀ ਤੇ ਮੁੜ ਕੇ ਫਿਰ ਉਹ ਹੱਥੀਂ ਪੈਣ ਲੱਗਿਆ ਤੇ ਦਵਾ ਦਵਾ ਆਪਣੇ ਪਿਓ ਨੇ ਇਹਨਾਂ ਨੇ ਅੰਦਰ ਵੜ ਲਿਆ, ਬੂਹਾ ਢੋਹ ਲਿਆ।
ਹੂੰ। ਹੂੰ।
ਉਸ ਤੋਂ ਬਾਅਦ ਅਸੀਂ ਇਹਨਾਂ ਦੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਅਸੀਂ ਥਾਣੇ ਚਲੇ ਗਏ ਸੀ।
ਹੂੰ।
ਇਹ ਸਾਡੇ ਮਗਰ ਹੀ ਆ ਗਈ ਆ, ਕੁੜੀਆਂ ਲੈ ਕੇ ਆ ਗਏ ਆ।
ਹੂੰ।
ਤੇ ਜੀ ਕੁੜੀਆਂ ਲੈ ਕੇ ਥਾਣੇ ਆ ਗਏ। ਉਸ ਤੋਂ ਬਾਅਦ ਇਹ ਰੌ- ਰੌਲਾ ਪਾਉਣ ਲੱਗੀ, ਗਾਲਾਂ ਕੱਢਣ ਲੱਗੀ ਵੀ ਮੈਨੂੰ ਕਿਹੜਾ ਪੁਲਿਸ ਵਾਲੇ ਗੋਲੀ ਮਾਰ ਦੇਣਗੇ ਤੇ ਮੇਰਾ ਕੀ ਕਰ ਲੈਣਗੇ, ਤੇ ਮੇਰੀ ਕੰਪਲੇਂਟ ਪਹਿਲਾਂ ਲਿਖੋ।
ਹੂੰ।
ਤੇ ਉਹਨਾਂ ਨੇ ਸਰ ਫਿਰ ਕੰਪਲੇਂਟ ਉਹਨਾਂ ਦੀ ਪਹਿਲਾਂ ਲਿਖੀ ਆ, ਬਾਅਦ 'ਚ ਸਾਡੀ ਵੀ ਕੰਪਲੇਂਟ ਲਿਖ ਕੇ ਸਾਨੂੰ ਕਹਿੰਦੇ ਵੀ ਤੁਸੀਂ ਜਾਓ, ਅਸੀਂ ਆਪੇ ਸਮਝਾ ਦਾਂਗੇ।
ਅੱਛਾ। ਹੂੰ। ਹੂੰ।
ਸਾਡੇ ਨਾਲ ਉਹ ਨਹੀਂ ਆਏ।
ਤੁਸੀਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਸਾਡੇ ਨਾਲ ਚੱਲੋ, ਸਾਨੂੰ ਮਾਲੀ ਜਾਨੀ ਦਾ ਨੁਕਸਾਨ ਹੋ ਸਕਦਾ?
ਹਾਂਜੀ, ਬਹੁਤ ਕਿਹਾ ਜੀ। ਉਹ ਕਹਿੰਦੇ ਕਿ ਤੁਸੀਂ ਜਾਓ, ਅਸੀਂ ਆਪੇ ਸਮਝਾ ਦਾਂਗੇ, ਇੱਕ ਵਾਰੀ ਤੁਹਾਨੂੰ ਕਿਹਾ ਜੀ, ਤੁਸੀਂ ਜਾਓ।
ਕੀ ਕਹਿੰਦਾ ਫਿਰ ਪੁਲਿਸ ਵਾਲਾ? ਹੂੰ।
ਤੇ ਅਸੀਂ ਸਰ ਉਹਨਾਂ ਦੇ ਕਹਿਣ ਤੋਂ ਆ ਗਏ ਜੇ। ਇਹਨਾਂ ਨੇ ਪਹਿਲੇ ਹੀ ਪਲੈਨਿੰਗ ਬਣਾਈ ਸੀ ਕਿ ਇਹ ਰਾਹ ਦੇ ਉੱਤੇ ਰੋਡ ਤੇ ਹੀ ਖਲੋਤੇ ਨੇ, ਸਾਨੂੰ ਹਜੇ ਅਸੀਂ ਘਰ ਦੇ।
ਕਿੰਨੇ ਜਾਣੇ ਸੀਗੇ ਤੇ?
ਇਹ ਅੱਠ ਸੱਤ ਜਣੇ ਸੀ ਸਰ।
ਹੂੰ।
ਤੇ ਅੱਠ ਸੱਤ ਜਣੇ ਸੀ ਉੱਥੇ। ਮੈਂ ਹਜੇ ਗੱਡੀ ਤੋਂ ਉਤਰਨ ਹੀ ਲੱਗੀ ਆ ਸਰ, ਉਹਨਾਂ ਨੇ ਦਵਾ ਦਵ ਪਹਿਲੇ ਹੀ ਸਾਡੇ ਤੇ ਹਮਲਾ ਕੀਤਾ। ਬੜਾ ਹੀ ਸਾਨੂੰ ਮਾਰਿਆ ਵਾ, ਬਹੁਤ ਹੀ ਜ਼ਿਆਦਾ, ਦੋਵਾਂ ਜਣੀਆਂ ਨੂੰ ਕੁੱਟਿਆ।
ਉਹਨਾਂ ਕੋਲ ਹਥਿਆਰ ਵੀ ਸੀਗੇ?
ਹਾਂਜੀ, ਹੋਇਆ ਹਥਿਆਰ ਹੈਗੇ ਸੀ, ਤਾਂ ਹੀ ਮੇਰਾ ਸਿਰ ਸੁਰ ਪਾਟਿਆ ਵਾ, ਕੁਛ ਮਾਰਿਆ ਮੈਨੂੰ। ਮੁੜ ਕੇ ਸਾਡੇ ਤੇ ਮੈਨੂੰ ਹਾਂ ਹੋਸ਼ ਹੀ ਨਹੀਂ ਕਿ ਕੀ ਸਾਨੂੰ ਕਰਨ ਦੇ। ਮੇਰੇ ਲਹੂ ਬੜਾ ਵਗਣ ਲੱਗ ਗਿਆ।
ਹੂੰ।
ਮੇਰੀ ਕੁ- ਕੁੜੀ ਦੇ ਗੁੰਮ ਸੱਟਾਂ ਲੱਗੀਆਂ ਨੇ, ਪੇਟ ਤੇ ਲੱਗੀਆਂ ਨੇ। ਤੇ ਸਰ ਫਿਰ ਹਾਂਜੀ, ਬਚਾਉਣ ਵਾਸਤੇ ਕੁੜੀ ਆਈ, ਉਹ ਵੀ ਵੱਡੀ।
ਤੁਹਾਨੂੰ ਬਚਾਉਣ ਵਾਸਤੇ ਕੁੜੀ ਆਈ ਸੀਗੀ ਤੁਹਾਨੂੰ? ਤੇ ਉਹਦੇ ਨਾਲ ਵੀ ਕੁਛ ਕੀਤਾ?
ਹਾਂਜੀ, ਉਹ ਬਚਾਉਣ ਵਾਸਤੇ ਆਈ, ਉਹਨੂੰ ਵੀ ਫੜ ਲਿਆ ਉਹਨਾਂ ਨੇ ਤੇ ਉਹਨੂੰ ਵੀ ਕੁੱਟਿਆ ਵੀ ਸਾਰਿਆਂ ਨੂੰ ਇਹਨਾਂ ਨੂੰ ਕੁੱਟ ਛੱਡਿਆ। ਮੁੜ ਕੇ ਸਰ ਅਸੀਂ ਸੱਟ ਲੱਗਣ ਤੋਂ ਬਾਅਦ ਵੀ ਥਾਣੇ ਗਏ ਜੇ। ਜਦੋਂ ਥਾਣੇ ਗਏ, ਇਹਨਾਂ ਨੇ ਸਾਡੇ ਮਗਰ ਦਾਤਰ ਲੈ ਕੇ ਤੇ ਸਾਡਾ ਬੈਗ, ਗੱਡੀ, ਹਾਂ, ਗੱਡੀ ਲਾਈ ਸਾਡੇ ਮਗਰ।
ਥਾਣੇ ਤੱਕ ਆਏ ਸੀਗੇ? ਹੂੰ।
ਉਤੋਂ ਥਾਣੇ ਤੋਂ ਅਸੀਂ ਥਾਣੇ ਦੇ ਵੜ ਗਏ। ਇਹਨਾਂ ਨੇ ਫਿਰ ਫਿਰ ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਬਾਹਰ ਨਿਕਲ ਜਾਓ, ਤੁਸੀਂ ਨਾ ਸੌਂਦੇ ਹੋ ਨਾ ਸੌਣ ਦਿੰਦੇ ਹੋ, ਤੇ ਤੁਸੀਂ ਅੱਧੀ ਰਾਤ ਆਣ ਕੇ ਰੌਲਾ।
ਕਿਹਦੇ ਕਿਹਦੇ ਵੱਲੋਂ ਕਹੀ ਗਈ ਜੀ ਇਹ ਗੱਲ?
ਹਾਂਜੀ, ਪੁਲਿਸ ਵਾਲੇ ਕਹਿੰਦੇ ਸੀ ਵੀ ਤੁਸੀਂ ਅੱਧੀ ਰਾਤ ਆ ਜਾਂਦੇ ਜੇ, ਪਹਿਲਾਂ ਮਤਲਬ ਲੜਾਈਆਂ ਕਰਦੇ, ਫਿਰ ਤੁਸੀਂ ਸਾਨੂੰ ਵੀ ਨਹੀਂ ਸੌਣ ਦਿੰਦੇ ਜੇ, ਤੇ ਬਾਹਰ ਨਿਕਲੋ ਇੱਥੋਂ।
ਪੁਲਿਸ ਵਾਲੇ ਵੱਲੋਂ ਗਏ? ਹੂੰ। ਹੂੰ।
ਇੱਦਾਂ ਉਹ ਪੁਲਿਸ ਵਾਲੇ ਕਹਿ ਰਹੇ ਸੀਗੇ। ਅਸੀਂ ਮੈਂ ਰੋਣ ਡਈ ਹਾਂ ਤੇ ਮੁੜ ਕੇ ਸਰ ਮੈਂ ਬੜਾ ਰੋਈ ਕਿ ਮੇਰੇ ਹੁਣ ਇੰਨੀਆਂ ਸੱਟਾਂ ਲਿਖੀਆਂ ਲੱਗੀਆਂ ਜੇ, ਤੇ ਮੈਂ ਕਿਹਾ ਸਾਡੀ ਸੁਣਵਾਈ ਨਹੀਂ ਕਰਦੇ। ਤੇ ਉਹ ਕਹਿੰਦੇ ਵੀ ਅਸੀਂ ਆਪੇ ਪੁਲਿਸ ਵਾਲੇ ਭੇਜਦੇ ਹਾਂ ਤੇ ਫੜ ਲਾਂਗੇ।
ਤੇ ਡਾਟ ਕੱਟ ਕੇ ਦਿੱਤਾ ਸੀਗਾ ਤੁਹਾਨੂੰ?
ਹਾਂਜੀ।
ਜਦੋਂ ਮੈਡੀਕਲ ਕਰਾਉਣ ਵਾਸਤੇ ਦੇ ਤੁਹਾਨੂੰ?
ਹਾਂਜੀ, ਫਿਰ ਮੈਡੀਕਲ ਕਰਾਉਣ ਵਾਸਤੇ ਅਸੀਂ ਆਖਿਆ ਵੀ ਤੁਸੀਂ ਸਾਡੇ ਨਾਲ ਚੱਲੋ ਤੇ ਅਸੀਂ ਇਕੱਲੇ ਜਾਵਾਂਗੇ, ਸਾਨੂੰ ਖਤਰਾ ਜੇ। ਤੇ ਉਹ ਕਹਿੰਦੇ ਕਿ ਨਾਲ ਨਹੀਂ ਅਸੀਂ ਜਾ ਸਕਦੇ, ਅਸੀਂ ਤੁਹਾਨੂੰ ਘਰ ਤੱਕ ਛੱਡ ਆਉਂਦੇ ਹਾਂ, ਅੱਗੇ ਮੁਲਾਜ਼ਮਾਂ ਕਰਨ ਤੁਸੀਂ ਆਪ ਹੀ ਜਾਣਾ ਪੈਣਾ ਵਾ।
ਹੂੰ। ਹੂੰ।
ਤੇ ਫਿਰ ਸਾਨੂੰ
ਕਿਸ ਦਿਨ ਦੀ ਗੱਲ ਹੈ ਜੀ, ਕਿਹੜੀਆਂ ਸੱਟਾਂ ਲੱਗੀਆਂ?
ਇਹ ਮੰਗਲਵਾਰ ਦੀ ਗੱਲ ਹੈ ਜੀ, ਮੰਗਲਵਾਰ ਦੀ ਰਾਤ ਸਾਡੇ।
ਅੱਛਾ ਜੀ, ਤੇ ਉਹ ਹੁਣ ਤੱਕ ਕਿ ਕੋਈ ਪੁਲਿਸ ਨੇ ਕਾਰਵਾਈ ਕੀਤੀ ਉਹਨਾਂ ਤੇ ਕੋਈ?
ਨਾ ਨਾ ਸਰ, ਕੋਈ ਨਹੀਂ ਆ, ਇੱਕ ਪੁਲਿਸ ਵਾਲਾ ਵੀ ਉਹਨਾਂ ਨੂੰ ਫੜਨ ਨਹੀਂ ਆਇਆ, ਨਾ ਕੋਈ ਉਹਨਾਂ ਤੇ ਕੋਈ ਕਾਰਵਾਈ। ਉਹ ਸਾਹਮਣੇ ਸਾਹਮਣੇ ਫੜਦੇ ਜੇ, ਨਾ ਕੋਈ ਗੱਲ ਨਾ ਬਾਤ। ਅਸੀਂ ਤਾਂ ਰੋ ਰੋ ਕੇ ਥੱਕ ਗਏ ਹਾਂ।
ਕਾਰਨ ਕੀ ਸਮਝਦੇ ਕਿਹੜਾ ਪੁਲਿਸ ਉਹਨਾਂ ਦੀ ਕਾਰਵਾਈ ਨਹੀਂ?
ਹਾਂਜੀ
ਕਾਰਨ ਕੀ ਸਮਝਦੇ ਕਿਹੜੀ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ?
ਸਰ, ਇਹ ਕਾਰਨ ਹੈਗਾ ਵਾ, ਉਹ ਵੇਚਦੇ ਆ ਸ਼ਰਾਬ, ਨਸ਼ਾ ਵੇਚਦੇ ਆ।
ਹੂੰ ਹੂੰ
ਉਹ ਦੇਬੂ ਹੈ ਨਾ ਜਿਹੜਾ, ਉਹ ਨਸ਼ਾ ਵੇਚਦਾ ਗਲੀ ਦੇ ਵਿੱਚ, ਸਰੇਆਮ ਵੇਚਦਾ ਵਾ। ਉਹ ਮਹੀਨਾ ਲੈਣ ਆਉਂਦੇ ਆ, ਹਰ ਮਹੀਨੇ ਪੈਸੇ ਲੈ ਕੇ ਜਾਂਦੇ ਆ, ਤੇ ਉਹਨੂੰ ਭਾ- ਕੋਈ ਵੀ ਕੰਪਲੇਂਟ ਹੋਵੇ, ਦੇਬੂ ਨੂੰ ਫੜਨ ਨੂੰ ਉਹ ਆਉਂਦੇ ਹੀ ਨਹੀਂ ਆ।
ਹੂੰ
ਠੀਕ ਹੈ ਜੀ, ਜੇ ਅਸੀਂ ਕਹਿੰਦੇ ਵੀ ਆ ਤੇ ਉਹ ਆ ਵੀ ਜਾਂਦੇ ਨਾ, ਪਹਿਲਾਂ ਦੇਬੂ ਨੂੰ ਫੋਨ ਕਰ ਦਿੰਦੇ ਵੀ ਅਸੀਂ ਆਉਂਦੇ, ਤੇ ਉਹ ਆਪੇ ਭੱਜ ਭੁੱਜ ਕੇ ਤੇ ਕਿਸੇ ਆਸੇ ਪਾਸੇ ਚਲ ਜਾਂਦੇ ਜੇ।
ਹੂੰ ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਇਸ ਕਰਕੇ ਤੇ ਉਹਨਾਂ ਨੂੰ ਕੋਈ ਵੀ। ਹਾਂਜੀ,
ਮੰਗ ਕੀ ਪ੍ਰਸ਼ਾਸਨ, ਸਰਕਾਰ ਨੂੰ ਮੰਗ ਕੀ ਕਰਦੇ ਹੋ?
ਅਸੀਂ ਸਰ ਇਹੋ ਕਹਿੰਦੇ ਹਾਂ ਵੀ ਸਾਡੇ ਤੇ ਇੱਦਾਂ ਹੁੰਦਾ ਰਿਹਾ, ਮੇਰੀਆਂ ਨੌਜਵਾਨਾਂ ਕੁੜੀਆਂ ਜਿੱਦਾਂ ਸਾਨੂੰ ਘੇਰ ਲਿਆ ਵਾ, ਜਿੱਦਾਂ ਫੜ ਲਿਆ ਜੇ, ਅਸੀਂ ਸਰ ਬਾਹਰ ਧੱਕੇ ਖਾਂਦੇ ਰਹੇ। ਮਗਰੋਂ ਮੇਰੀਆਂ ਕੁੜੀਆਂ ਦਾ ਬੂਹਾ ਵੀ ਇਹਨਾਂ ਨੇ ਸਾਰੀ ਰਾਤ ਤੋੜਿਆ ਇਹਨਾਂ ਦੇ ਮੁੰਡਿਆਂ ਨੇ, ਉਹ ਵੀ ਨਿਸ਼ਾਨ ਮੇਰੇ ਕੋਲ, ਫੋਟੋਆਂ ਖਿੱਚੀਆਂ ਨੇ।
ਸਟਾਪ। ਹਾਂਜੀ, ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਜੀ?
ਸਰ, ਮੈਂ ਸਰਕਾਰ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਜਿੱਦਾਂ ਸਾਡੇ ਤੇ ਹਮਲਾ ਕੀਤਾ ਗਿਆ, ਸਾਨੂੰ ਇਸ ਗੱਲ ਦਾ ਇਨਸਾਫ ਮਿਲੇ ਕਿ ਕੱਲ੍ਹ ਨੂੰ ਮੇਰੀਆਂ ਕੁੜੀਆਂ ਨੂੰ ਜਾਂ ਮੇਰੇ ਬੰਦੇ ਨੂੰ ਜਾਂ ਮੈਨੂੰ ਆਉਂਦੇ ਜਾਂਦੇ ਨੂੰ, ਅਸੀਂ ਵੀ ਮਿਹਨਤ ਕਰਕੇ ਕਮਾਈ ਕਰਕੇ ਖ- ਖਾਂਦੇ ਹਾਂ, ਆਉਂਦਿਆਂ ਜਾਂਦਿਆਂ ਨੂੰ ਨੁਕਸਾਨ ਪਹੁੰਚਾਉਣਗੇ ਜਾਂ ਸਾਨੂੰ ਸੱਟ ਫੇਟ ਲਾਉਣਗੇ, ਘਰੇ ਬੂਹੇ ਤੋੜਨ ਤੱਕ ਆ ਗਏ। ਜੇ ਮੇਰੀਆਂ ਕੁੜੀਆਂ ਨੂੰ ਕੋਈ ਅਬੀ ਤਬੀ ਗੱਲ ਹੋ ਗਈ ਤੇ ਫਿਰ ਇਹੋ ਹੀ ਬੰਦੇ ਜ਼ਿੰਮੇਵਾਰ ਹੋਣਗੇ ਇਸ ਗੱਲ ਦਾ।
ਠੀਕ ਹੈ ਜੀ।
ਮੇਰੇ ਮ ਉਹ ਮੇਰੇ ਮੰਮੀ ਦੇ ਹੱਥੀਂ ਪਏ ਸੀ ਸਾਰੇ।
ਹਾਂਜੀ।
ਮੈਂ ਮੰਮੀ ਨੂੰ ਮੇਰੀ ਨੂੰ ਬਚਾਉਣ ਆਈ ਆ।
ਹੂੰ
ਮੇਰੇ ਮੰਮਾ ਨੀਚੇ ਡਿੱਗ ਗਏ ਤੇ ਮੁੜ ਕੇ ਮੇਰੇ ਹੱਥੀਂ ਪੈ ਗਏ। ਮੈਨੂੰ ਬਹੁਤ ਮਤਲਬ ਸੱਟਾਂ ਲਾਈਆਂ ਹੋਈਆਂ ਉਹਨਾਂ ਨੇ, ਢਿੱਡ 'ਚ ਲੱਤਾਂ ਮਾਰੀਆਂ ਵਗੈਰਾ ਵਾ, ਥੱਪੜ ਮਾਰੇ ਦੇਬੂ ਦੇਬੂ ਤੇ ਦੇਬੂ ਦੇ ਮੁੰਡੇ ਹਨੀ ਨੇ।
ਕਿਹਨਾਂ ਨੇ ਮਾਰੇ ਗਏ? ਅੱਛਾ ਜੀ, ਤੁਸੀਂ ਮੰਮੀ ਨੂੰ ਬਚਾਉਣ ਗਏ ਸੀ ਕਿਦੋਂ ਹੱਥੀਂ ਪਏ?
ਹਾਂਜੀ। ਹਾਂਜੀ, ਮੈਂ ਮੰਮੀ ਨੂੰ ਬਚਾਉਣ ਗਈ ਸੀ।
ਅੱਛਾ ਜੀ, ਤੇ
ਉਸ ਤੋਂ ਬਾਅਦ ਮੈਂ ਮੰਮੀ ਦੇ ਫਿਰ ਦੁਆਲੇ ਹੋ ਕੇ ਉਹਨਾਂ ਦੇ ਸਿਰ ਸੁਰ ਪਾੜਿਆ ਹੈਗਾ ਮੰਮਾ ਦਾ ਮੇਰੇ ਦਾ।
ਹੂੰ
ਤੇ ਮੈਂ ਸਾਈਡ 'ਤੇ ਹੋ ਕੇ ਵੀਡੀਓ ਬਣਾਉਣ ਲੱਗੀ। ਜਦੋਂ ਮੈਂ ਵੀਡੀਓ ਬਣਾਉਣ ਲੱਗ ਗਈ, ਮੇਰੇ ਹੱਥੋਂ ਫੋਨ ਖੋਹ ਕੇ ਦੇਬੂ ਭੱਜ ਗਿਆ।
ਅੱਛਾ ਜੀ, ਫਿਰ ਥਾਣੇ ਗਏ ਸੀ ਤੁਸੀਂ?
ਹਾਂਜੀ। ਹਾਂਜੀ, ਥਾਣੇ ਗਏ। ਥਾਣੇ ਜਾਣ ਤੋਂ ਬਾਅਦ ਹੀ ਆ ਕੇ ਇਹ ਗੱਲਾਂ ਹੋਈਆਂ ਫਿਰ।
ਨਹੀਂ ਨਹੀਂ, ਕਦੋਂ ਸੱਟਾਂ ਲੱਗੀਆਂ ਫਿਰ ਥਾਣੇ ਗਏ, ਉਹ ਪਿੱਛੇ ਵੀ ਆਏ ਸੀਗੇ ਤੁਹਾਡੇ?
ਹਾਂਜੀ, ਜਦੋਂ ਅਸੀਂ ਥਾਣੇ ਗਏ ਆ, ਉਹ ਸਾਡੇ ਪਿੱਛੇ ਆਏ ਆ ਦਾਤਰ ਵਗੈਰਾ ਲੈ ਕੇ, ਅ, ਗੱਡੀ 'ਚ ਸਾਡਾ ਪਿੱਛਾ ਕੀਤਾ। ਫਿਰ ਅਸੀਂ ਲੁਕੇ ਵੀ ਹੈਗੇ ਆ ਤੇ ਉਸ ਤੋਂ ਬਾਅਦ ਸਾਈਡ 'ਤੇ ਹੋਣ ਤੋਂ ਬਾਅਦ ਅਸੀਂ ਆਪਣਾ ਮੀਡੀ ਉਸ ਤੋਂ ਬਾਅਦ ਸਾਈਡ ਤੋਂ ਹੋਣ ਤੋਂ ਬਾਅਦ ਨਾ ਅਸੀਂ ਆਪਣਾ ਮੰਮੀ ਦਾ ਮੈਡੀਕਲ ਕਰਵਾ ਕੇ ਲਿਆਏ ਸੀ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ, ਪੁਲਿਸ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਮੈਂ ਇਹੀ ਕਹਿ ਰਹੀ ਹਾਂ, ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਠੀਕ ਹੈ ਜੀ।
ਔਰ ਮੇਰਾ ਨਾਮ ਸੁਰਿੰਦਰ ਕੁਮਾਰ ਭੱਟੀ ਹੈ ਜੀ। ਔਰ ਸਭ ਤੋਂ ਪਹਿਲੇ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਡੇ ਕੋਲ ਇੱਕ ਮਸਲਾ ਆਇਆ ਜੀ ਕਿ ਆਪਣੇ ਮੈਡਮ ਸਾਡੇ ਕੋਲ ਆਏ ਆ, ਇੱਕ ਬੱਚੇ ਤੋਂ ਲੜਾਈ ਹੋਈ ਸੀ, ਠੀਕ ਹੈ ਜੀ। ਥਾਣੇ ਦੇ ਵਿੱਚ ਜਿਹੜੀ ਇਹਨਾਂ ਨੇ ਜਾ ਕੇ ਰਿਪੋਰਟ ਵਗੈਰਾ ਦਿੱਤੀ ਹੈ। ਔਰ ਸੋ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਜਿਹੜੀ ਮੰਗ ਕਰਦੇ ਹਾਂ ਕਿ ਜਿਹੜੇ ਵੀ ਉਹ ਬੰਦੇ ਦੇ ਨਾਲ ਇਹਨਾਂ ਦਾ ਝਗੜਾ ਹੋਇਆ ਵਾ, ਉਹ 'ਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਅਗਰ ਉਸ ਬੰਦੇ 'ਤੇ ਕਾਰਵਾਈ ਨਾ ਕੀਤੀ ਤੇ ਅਸੀਂ ਜਿਹੜਾ ਵਾ ਸੰਘਰਸ਼ ਜਿਹੜਾ ਉਹ ਤਿੱਖਾ ਕਰ ਦਾਂਗੇ ਤੇ ਅਸੀਂ ਚਾਹਾਂਗੇ ਕਿ ਆਪਾਂ ਧਰਨਾ ਵੀ ਲਾ ਸਕਦੇ ਹਾਂ ਅਗਰ ਉਹ 'ਤੇ ਕਾਰਵਾਈ ਨਾ ਕੀਤੀ ਗਈ। ਤੇ ਅਸੀਂ ਮੀਡੀਆ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਜਲਦ ਤੋਂ ਜਲਦ ਜਿਹੜੀ ਆ ਉਸ ਬੰਦੇ 'ਤੇ ਕਾਰਵਾਈ ਕੀਤੀ ਜਾਵੇ।
ਹਾਂਜੀ, ਇੱਕ ਪਰਸੋਂ ਨਾਈਟ ਨਾ ਤੇਈ ਚੌਵੀ ਦੀ ਦਰਮਿਆਨੀ ਰਾਤ ਇੱਕ ਲੇਡੀਜ਼ ਰਾਜਵਿੰਦਰ ਕੌਰ ਆ, ਉਹਨੂੰ ਬਾਰਾਂ ਨੰਬਰ ਗਲੀ ਦੀ ਹੈ, ਰਾਤ ਇੰਜਰਡ ਹੋਈ, ਸਾਡੇ ਪਾਸ ਪੁਲਿਸ ਸਟੇਸ਼ਨ ਕੰਪਲੇਂਟ ਕਰਨ ਆਈ ਸੀ। ਕੋਈ ਨੇਬਰ ਨਾਲ ਉਹਨਾਂ ਦਾ ਝਗੜਾ ਹੋਇਆ ਸੀ ਛੋਟੇ ਬੱਚੇ ਤੋਂ, ਅਤੇ ਅਸੀਂ ਉਹਦਾ ਮੈਡੀਕਲ ਵਗੈਰਾ ਡਾਕਟਰ ਜਿਹੜਾ ਸੀ ਉਹ ਜਾਰੀ ਕਰਤਾ ਸੀ ਅਤੇ ਉਹਦੇ ਐਮ ਐਲ ਆਰ ਹਾਲੇ ਤੱਕ ਸਾਡੇ ਕੋਲ ਰਿਸੀਵ ਨਹੀਂ ਹੋਈ।
ਹੂੰ।
ਜੋ ਵੀ ਉਹਦੇ ਅਕੋਰਡਿੰਗ ਕਾਰਵਾਈ ਜਿਹੜੀ ਬਣਦੀ ਉਹ ਅਸੀਂ ਅਮਲ ਵਿੱਚ ਲਿਆ ਰਹੇ ਹਾਂ ਅਤੇ ਹਾਲੇ ਐਮ ਐਲ ਆਰ ਜਿਹੜੀ ਉਹ ਹਾਲੇ ਵਸੂਲ ਨਹੀਂ ਹੋਈ।
ਵਸੂਲ ਹੋਣ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਬਿਲਕੁਲ, ਜੋ ਵੀ ਆ ਇਹ ਪੁਲਿਸ ਜਿਹੜੀ ਆ ਉਹ ਆਪਣਾ ਜੋ ਬਣਦਾ ਕਾਰਵਾਈ ਜ਼ਰੂਰ ਕਰੇਗੀ ਜੀ।
ਅਹ ਸਰ, ਕਿੰਨੇ ਬੰਦਿਆਂ ਦੇ ਖਿਲਾਫ ਉਹਨਾਂ ਨੇ ਕੀਤੀ ਹੈਗੀ ਹੈ?
ਇਹ this is the part of investigation. ਇਹ ਮੌਕੇ 'ਤੇ ਜਾ ਕੇ ਦਰਿਆਫਤ ਸਾਰੀ ਕਰਕੇ ਅਸੀਂ ਜਿਹੜੀ ਆ ਜੋ ਵੀ ਸਟੇਟਮੈਂਟ ਰਿਕਾਰਡ ਕਰਾਉਣਗੇ, ਉਹਦੇ ਅਕੋਰਡਿੰਗ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਉਂਦੀ ਹੈ। ਲਿਖਾਉਣ ਨੂੰ ਲੋਕੀ ਕਾਫੀ ਲੋਕਾਂ ਦਾ ਨਾਂ ਲਿਖਾਉਣ ਦਿੰਦੇ ਨੇ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੀਦਾ ਤਾਂ ਕੋਈ ਇੱਕ ਦੋ ਜਾਣੇ ਹੁੰਦੇ ਨੇ। ਹੁਣ ਬ ਛੋਟੇ ਬੱਚੇ ਤੋਂ ਤੇ ਝਗੜਾ ਹੋਇਆ, ਉੱਧਰ ਰਾਤ ਅਸੀਂ ਮੌਕੇ 'ਤੇ ਗਏ ਸੀ ਅਤੇ ਹੁਣ ਫਰਦਰ ਜੋ ਵੀ ਆ ਅਸੀਂ ਇਹਦੇ ਰਿਗਾਰਡਿੰਗ ਜੋ ਸਾਹਮਣੇ ਤੱਥ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਜੋ ਸੱਚਾਈ ਸਾਹਮਣੇ ਲੈ ਕੇ ਆਵਾਂਗੇ ਔਰ ਜੋ ਬਣਦੀ ਕਾਰਵਾਈ ਕੀਤੀ ਜਾਏ।
ਹੂੰ। ਠੀਕ।